At this time, I'm standing in front of the Fortis Hospital, and we all know Rajvir Jawanda is admitted in right there. Rajvir Jawanda, a Punjabi singer, had an accident in Baddi, which is he's really critical in that situation. He Ashante Edi Rajvir Jawanda comme français et la même je Je suis comme avec ton et professeur Jordan a podcaster comme
ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਲੋਕ ਤਾਂ ਐਵੇਂ ਕਹਿ ਰਹੇ ਨੇ ਕਿ ਇਹ ਕੁੜੀ ਬਾਹਰੋਂ ਆਈ ਹੈ।
ਨਹੀਂ ਨਹੀਂ, ਮੇਰੇ ਕੋਲ ਤਾਂ ਪਾਸਪੋਰਟ ਵੀ ਹੈ ਨਹੀਂ ਫਿਲਹਾਲ ਬਾਹਰ ਜਾਣ ਵਾਸਤੇ। ਥੋੜਾ ਜੱਜ ਕਰ ਲਿੱਤਾ ਜਾਂਦਾ ਵੀ ਕੁੜੀ ਬਾਹਰ ਦੀ ਹੋਊਗੀ, ਬਟ ਨਹੀਂ, ਐਕਸੈਂਟ ਮੈਂ ਇੱਥੇ ਰਹਿ ਕੇ ਸਿੱਖਿਆ। ਉਹ ਮੇਰੀ ਮਿਹਨਤ ਆ, ਉਹ ਮੇਰੀ ਹੌਬੀ ਆ, ਉਹ ਮੇਰਾ ਪੈਸ਼ਨ ਆ। ਮੈਨੂੰ ਦਸ ਐਕਸੈਂਟ ਤੇ ਸੱਤ ਲੈਂਗੁਏਜਸ ਆਉਂਦੀਆਂ।
Hospital ਜਾਣ ਦਾ ਤੁਹਾਨੂੰ ਕਿਵੇਂ ਹੋਇਆ ਕਿ ਮੈਂ Hospital ਜਾਵਾਂ ਤਾਂ ਇਸ ਤਰ੍ਹਾਂ ਜਾ ਕੇ ਨਿਊਜ਼ ਪੜ੍ਹਾਂ?
ਗੁਰਦੁਆਰਾ ਸਾਹਿਬ ਗਈ ਸੀ ਮੈਂ ਤੇ ਮੇਰੇ ਪੇਰੈਂਟਸ, ਕਿਉਂਕਿ ਸਾਡੇ ਤਿੰਨਾਂ ਵਿੱਚੋਂ ਕਿਸੇ ਦਾ ਵੀ ਮਨ ਨਹੀਂ ਟਿਕ ਰਿਹਾ ਸੀ ਘਰ ਦੇ ਅੰਦਰ ਇਹ ਸੁਣ ਕੇ ਵੀ ਇੱਕ ਸਾਡਾ ਪੰਜਾਬੀ ਗਾਇਕ, ਇੰਨੇ ਸੋਹਣੇ ਗੀਤ ਨੇ, ਕਦੀ ਕੋਈ ਗਲਤ ਲਾਈਨ ਨਹੀਂ ਗਾਣਿਆਂ ਦੇ ਅੰਦਰ, ਕਦੀ ਕੋਈ ਕੰਟਰੋਵਰਸੀ ਨਹੀਂ ਸੁਣੀ, ਇੰਨਾ ਕਲੀਨ ਚਿੱਟ ਇਨਸਾਨ।
ਚੌਦਾਂ ਸਾਲ ਦੇ ਹੋ, ਨੌਵੀਂ ਕਲਾਸ 'ਚ ਪੜ੍ਹਦੇ ਹੋ, ਹਜੇ ਤਾਂ ਬੱਚੇ ਬਹੁਤ ਸਾਰੀਆਂ ਚੀਜ਼ਾਂ ਮੋਬਾਈਲ 'ਚ ਖੇਡਦੇ ਰਹਿੰਦੇ ਨੇ, ਗੇਮ ਖੇਡਦੇ ਨੇ, ਇੰਸਟਾ, ਸੋਸ਼ਲ ਮੀਡੀਆ ਤੇ ਐਕਟਿਵ। ਤੁਹਾਡਾ ਟੇਸਟ ਇਸ ਵੱਲ ਕਿਉਂ ਹੋਇਆ?
ਮੈਂ ਕਰਾਂ ਇੰਟਰਵਿਊ ਰਿਵਰਸ ਕਰ ਲਈਏ। ਕਿੱਦਾਂ ਚੁਣਿਆ ਤੁਸੀਂ ਮੇਰੀ ਇੰਟਰਵਿਊ ਕਰਨਾ?
ਤੁਹਾਡਾ ਉਹ ਖਬਰ ਜਿਹੜੀ ਤੁਸੀਂ Rajvir Jawanda ਬਾਰੇ ਬੋਲ ਕੇ ਆਏ ਸੀ, ਜਿਹੜਾ ਤੁਹਾਡਾ ਵੇ ਆਫ ਟਾਕਿੰਗ ਸੀਗਾ, ਤੁਹਾਡਾ ਬੋਲਣ ਦਾ ਸਟਾਈਲ ਸੀਗਾ, ਫਲੋ ਸੀਗਾ, ਬਹੁਤ ਅੱਛਾ ਸੀਗਾ, ਕੁਝ ਡਿਫਰੈਂਟ ਸੀਗਾ। That's why ਅਸੀਂ ਤੁਹਾਡੇ ਕੋਲ ਆਏ, ਤੁਹਾਨੂੰ ਲੱਭਿਆ।
ਮੈਨੂੰ ਕੀ ਸੁਜੈਸਟ ਕਰਨਾ ਚਾਹੋਗੇ?
ਛੋਟੇ ਹੋ, ਆਬਜ਼ਰਵ ਕਰੋ, ਸੁਣੋ, ਪੇਸ਼ੈਂਸ ਹੋਣਾ ਬਹੁਤ ਜ਼ਰੂਰੀ ਹੈ। ਰਿਐਕਟ ਬਹੁਤ ਘੱਟ ਕਰੋ। ਲੋਕ ਕੀ ਕਹਿ ਰਹੇ ਹੈ ਡਸਨਟ ਮੈਟਰ ਐਟ ਆਲ। ਇੱਕ ਕਮੈਂਟ ਪੜ੍ਹਨਾ ਸਭ ਤੋਂ ਵੱਡੀ ਮੂਰਖਤਾ ਹੈ। ਆਪਣਾ ਕੰਮ ਕਰੋ, ਕੰਮ ਕਰਕੇ ਛੱਡ ਦਿਓ। ਚੰਗਾ ਮਾੜਾ ਲੋਕ ਡਿਸਾਈਡ ਕਰ ਲੈਣਗੇ, ਕੋਈ ਇੱਛਾ ਨਹੀਂ, ਪਰ ਕਰਮ ਕਰਦੇ ਰਹਿਣਾ ਚਾਹੀਦਾ ਹੈ।
ਕਿਸਾਨੀ ਅੰਦੋਲਨ ਦੇ ਟਾਈਮ ਤੇ ਵੀ ਅਸੀਂ ਦੇਖਿਆ ਕਿ ਸਾਡਾ ਹਮੇਸ਼ਾ ਇੱਕੋ ਗਿਲਾ ਰਿਹਾ ਵੀ ਨੈਸ਼ਨਲ ਮੀਡੀਆ ਨਿਊਜ਼ ਚਲਾ ਦੂਗਾ ਵੀ ਕਿਸਾਨੀ ਅੰਦੋਲਨ ਹੋ ਰਿਹਾ, ਪਰ ਸਾਡਾ ਪੱਖ ਨਹੀਂ ਵਿਖਾਇਆ ਗਿਆ ਕਦੀ ਵੀ। ਤੇ ਇਹ ਸ਼ਿਕਾਇਤ ਸਾਨੂੰ ਹਮੇਸ਼ਾ ਹੁੰਦੀ ਆ। ਸੋਚੀ ਵੀ ਅਸੀਂ ਆਪਦਾ ਪੱਖ ਕਿਵੇਂ ਲਈਏ, ਤੇ ਫਿਰ ਇਹ ਚੀਜ਼ ਦਿਮਾਗ ਦੇ ਅੰਦਰ ਆਈ ਵੀ ਐਕਸੈਂਟ ਲੈਂਗੁਏਜ ਯੂਜ਼ ਕੀਤੇ ਜਾ ਸਕਦੇ ਨੇ। ਅਗਮ ਦੁਨੀਆ ਦੀ ਹਰ ਸਟੇਜ ਦੇ ਉੱਤੇ ਅਸੀਂ ਪੰਜਾਬ ਦਾ ਪੱਖ ਉਹਨਾਂ ਦੀ ਭਾਸ਼ਾ ਦੇ ਅੰਦਰ ਉਹਨਾਂ ਨੂੰ ਸਮਝਾ ਸਕਦੇ ਹਾਂ ਵੀ ਅਸੀਂ ਆ ਚਾਹੁੰਦੇ ਹਾਂ, ਅਸੀਂ ਗਲਤ ਨਹੀਂ ਹੈਗੇ, ਅਸੀਂ ਐਦਾਂ ਗੱਲ ਸੀਗੀ। ਮੈਨੂੰ ਪਹਿਲੇ ਇਹ ਸਮਝਾਇਆ ਜਾਏ ਵੀ ਗੁਨਾਹ ਆ ਪੰਜਾਬ ਦਾ ਪੱਖ ਹਰ ਸਟੇਜ ਤੇ ਹਰ ਲੈਂਗੁਏਜ ਵਿੱਚ ਰੱਖਣਾ, ਆਪਦੇ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ ਗੁਨਾਹ ਆ? ਕੁਝ ਸਵਾਲ ਨਹੀਂ, ਜਵਾਬ ਤਾਂ ਕੀ ਹੀ ਦੇਣਾ ਮੈਂ ਉਹਨਾਂ ਨੂੰ, ਮੇਰੇ ਤੋਂ ਸਾਰੇ ਵੱਡੇ ਨੇ ਮੈਨੂੰ ਲੱਗਦਾ।
ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। ਅਜੋਕੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਦਾ ਯੁੱਗ ਹੈ ਤੇ ਸੋਸ਼ਲ ਮੀਡੀਆ ਦੇ ਵਿੱਚ ਤੁਸੀਂ ਕਦੋਂ ਤੋਂ ਕਿਵੇਂ ਵਾਇਰਲ ਹੋ ਜਾਓ, ਇਹ ਤੁਹਾਨੂੰ ਖੁਦ ਨੂੰ ਵੀ ਪਤਾ ਨਹੀਂ ਹੁੰਦਾ। ਪਰ ਮੇਰੇ ਨਾਲ ਅਗਮਪ੍ਰੀਤ ਮੌਜੂਦ ਹੈ। ਇਹ ਉਹ ਲੜਕੀ ਹੈ ਜੋ ਸੋਸ਼ਲ ਮੀਡੀਆ ਤੇ ਇਸ ਵੇਲੇ ਵੱਡੇ ਪੱਧਰ ਤੇ ਵਾਇਰਲ ਹੈ।
Rajvir Jawanda Punjabi ਗਾਇਕ, ਉਹ ਇਸ ਵੇਲੇ ਜੇਰੇ ਇਲਾਜ ਹੈ Hospital ਦੇ ਵਿੱਚ, ਪਰ ਇਸ ਲੜਕੀ ਵੱਲੋਂ ਪੜ੍ਹੀ ਉਹ ਨਿਊਜ਼ ਇਸ ਤਰ੍ਹਾਂ ਵਾਇਰਲ ਹੋਈ ਕਿ ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਆਖਰ ਅਗਮ ਹੈ ਕੌਣ ਹੈ ਤੇ ਕਿੱਥੋਂ ਬਿਲੋਂਗ ਕਰਦੀ ਹੈ। ਮੇਰੇ ਨਾਲ ਅਗਮ ਮੌਜੂਦ ਹੈ। ਅਗਮ, ਡੇਲੀ ਪੋਸਟ ਤੇ ਬਹੁਤ ਸਵਾਗਤ ਹੈ।
Thank you so much, ਤੁਸੀਂ ਮੈਨੂੰ ਮੌਕਾ ਦਿੱਤਾ।
ਪਹਿਲਾਂ ਤਾਂ ਇਹ ਦੱਸੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਲੋਕ ਤਾਂ ਐਵੇਂ ਕਹਿ ਰਹੇ ਨੇ ਕਿ ਇਹ ਕੁੜੀ ਬਾਹਰੋਂ ਆਈ ਹੈ।
ਨਹੀਂ ਨਹੀਂ, ਮੇਰੇ ਕੋਲ ਤਾਂ ਪਾਸਪੋਰਟ ਵੀ ਹੈ ਨਹੀਂ ਫਿਲਹਾਲ ਬਾਹਰ ਜਾਣ ਵਾਸਤੇ।
ਹੂੰ
ਮੈਂ ਅਬੋਹਰ ਸ਼ਹਿਰ ਤੋਂ ਬਿਲੋਂਗ ਕਰਦੀ ਹਾਂ ਤੇ ਅਸੀਂ ਫਿਲਹਾਲ ਮੋਹਾਲੀ ਰਹਿੰਦੇ ਹਾਂ।
ਹੂੰ ਅੱਛਾ, ਪਿੰਡਾਂ ਦੀ ਕੁੜੀ ਹੋ।
ਬਿਲਕੁਲ ਬਿਲਕੁਲ, ਅਹ, ਪਹਿਲੇ ਜਿਹੜਾ ਸੀਗਾ ਪਿੰਡ ਸੀਗਾ, ਹੁਣ ਉਹ ਸ਼ਹਿਰ ਚ ਆ ਗਿਆ, ਤਾਂ ਮੈਂ ਅਬੋਹਰ ਸ਼ਹਿਰ ਸ਼ਬਦ ਯੂਜ਼ ਕਰ ਲਿਆ।
ਹੂੰ ਹੈ।
ਬਿਲਕੁਲ।
ਅੱਛਾ, ਪਰ ਤੁਹਾਡਾ ਵੇ ਆਫ ਟਾਕਿੰਗ ਬਹੁਤ ਵੱਖਰਾ ਹੈ, ਵੇਖਣ ਨੂੰ ਐਵੇਂ ਲੱਗਦਾ ਹੈ ਕਿ ਇਹ ਕੁੜੀ ਬਾਹਰ ਦੀ ਹੋ ਸਕਦੀ ਹੈ।
ਵੇ ਆਫ ਮੈਨੂੰ ਲੱਗਦਾ ਕਿਤੇ ਨਾ ਕਿਤੇ ਐਕਸੈਂਟ ਤੋਂ ਥੋੜਾ ਜੱਜ ਕਰ ਲਿੱਤਾ ਜਾਂਦਾ ਵੀ ਕੁੜੀ ਬਾਹਰ ਦੀ ਹੋਊਗੀ, ਬਟ ਨਹੀਂ, ਐਕਸੈਂਟ ਮੈਂ ਇੱਥੇ ਰਹਿ ਕੇ ਸਿੱਖਿਆ, ਉਹ ਮੇਰੀ ਮਿਹਨਤ ਆ, ਉਹ ਮੇਰੀ ਹੌਬੀ ਆ, ਉਹ ਮੇਰਾ ਪੈਸ਼ਨ ਆ।
ਹੂੰ ਹੂੰ
ਮੈਨੂੰ ਦਸ ਐਕਸੈਂਟ ਤੇ ਸੱਤ ਲੈਂਗੁਏਜਸ ਆਉਂਦੀਆਂ ਨੇ।
ਅੱਛਾ, ਤੁਸੀਂ ਕਿਹਾ ਮੈਂ ਮੈਨੂੰ ਸੱਤ ਲੈਂਗੁਏਜ ਆਉਂਦੀ ਹੈ ਤੇ ਦਸ ਤਰ੍ਹਾਂ ਬੋਲ ਲੈਂਦੇ ਹੋ। ਕਿਹੜੀ ਚ ਜ਼ਿਆਦਾ ਕੰਫਰਟੇਬਲ ਰਹਿੰਦੇ ਹੋ?
ਮੈਨੂੰ ਲੱਗਦਾ ਮੈਂ ਸਭ ਤੋਂ ਕੰਫਰਟੇਬਲ ਆਪਦੀ ਮਾਂ ਬੋਲੀ ਚ ਪੰਜਾਬੀ ਚ ਹੁੰਨੀ ਆ, ਬਟ it's like ਹੁਣ ਫ੍ਰੈਂਚ ਨੂੰ ਤਾਂ ਇੰਨਾ ਇੰਨੀ ਦੇਰ ਤੋਂ ਸਿੱਖ ਰਹੀ ਆ ਵੀ ਉਹ ਵੀ ਬਿਲਕੁਲ ਪੰਜਾਬੀ ਵਾਂਗ ਮੈਂ ਬੋਲ ਲੈਂਦੀ ਆ, ਵੀ ਬਹੁਤ ਜਿੱਦਾਂ ਮੈਂ you know like ਕੋਈ ਵੀ ਗੱਲ ਕਰਨੀ ਆ, ਜੇ ਮੈਂ ਪੰਜਾਬੀ ਚ ਜਿੰਨੀ ਕੰਫਰਟੇਬਲੀ ਕਰ ਸਕਦੀ ਹਾਂ ਉਨੀ ਫ੍ਰੈਂਚ ਚ ਕਰ ਸਕਦੀ ਹਾਂ ਤੇ ਆਲਮੋਸਟ ਉਨੀ ਇਟਾਲੀਅਨ ਚ ਵੀ ਕਰ ਸਕਦੀ ਹਾਂ ਹੁਣ।
ਹੂੰ ਹੂੰ ਅੱਛਾ, ਪੰਜਾਬੀ ਨੂੰ ਵੀ ਮਤਲਬ ਫ੍ਰੈਂਚ ਵਾਂਗ ਬੋਲ ਲੈਂਦੇ ਹੋ?
ਨਹੀਂ, ਉਲਟਾ ਹੋਊਗਾ ਨਾ ਵੀ ਮੈਂ ਅਹ, ਜਿੰਨਾ ਕੰਫਰਟੇਬਲੀ।
ਹਾਂ, ਮੈਂ ਇਹੀ ਤਾਂ ਕਹਿ ਰਿਹਾ ਸੀ। ਹਾਂ, ਕੰਫਰਟੇਬਲ ਰਹਿੰਦੇ ਹੋ।
ਐਗਜ਼ੈਕਟਲੀ, ਬਿਲਕੁਲ ਬਿਲਕੁਲ ਬੋਲ ਲੈਣੀ। ਬਿਲਕੁਲ।
ਅੱਛਾ, ਕੁਝ ਬੋਲ ਕੇ ਦਿਖਾਓਗੇ ਪਹਿਲਾਂ ਫ੍ਰੈਂਚ?
ਫ੍ਰੈਂਚ ਦੇ ਅੰਦਰ ਬਿਲਕੁਲ।
ਹਾਂ,
So, uh, je suis Agam avec ton et professeur Jordan a podcast comme versant et in the journaliste a comme la personne j'ai personne avec me comme alle di notion.
ਕੀ ਕਿਹਾ ਤੁਸੀਂ ਵੈਸੇ?
Uh, ਮੈਂ ਆਪਣੀ ਇੰਟਰਵਿਊ ਦਿੱਤੀ ਤੇ ਇਸ ਤੋਂ ਮੈਂ ਕਿਹਾ that I aspire to be a journalist and uh, ਫਿਲਹਾਲ ਮੇਰੀ ਇੰਟਰਵਿਊ ਹੋ ਰਹੀ ਹੈ, ਮੈਂ ਬਹੁਤ ਖੁਸ਼ ਹਾਂ। Thank you so much ਤੁਸੀਂ ਇੰਟਰਵਿਊ ਲੈਣ ਆਏ ਐਂਡ ਇਸ ਤੋਂ ਇਲਾਵਾ ਮੈਂ ਇਹ ਚੀਜ਼ ਵੀ ਮੈਂਸ਼ਨ ਕੀਤੀ that kindly ਜਾ ਕੇ ਮੇਰੇ ਚੈਨਲ ਨੂੰ ਫੋਲੋ ਕੀਤਾ ਜਾਏ।
ਅੱਛਾ, ਉੱਥੇ Hospital ਜਾਣ ਦਾ ਤੁਹਾਨੂੰ ਕਿਵੇਂ ਹੋਇਆ ਕਿ ਮੈਂ Hospital ਜਾਵਾਂ ਤਾਂ ਇਸ ਤਰ੍ਹਾਂ ਜਾ ਕੇ ਨਿਊਜ਼ ਪੜ੍ਹਾਂ?
Hospital ਜਾਣ ਦਾ ਖਿਆਲ ਘਰੋਂ ਨਹੀਂ ਆਇਆ ਸੀ ਵੀ ਮੈਂ ਘਰੋਂ ਗਈ ਸੀ ਵੀ ਮੈਂ ਜਾ ਕੇ ਖਬਰ ਬੋਲ ਕੇ ਆਣੀ ਹੈ ਐਂਡ ਸਮਹਾਉ ਵਾਇਰਲ ਚਲੀ ਜਾਊਗੀ, ਬਿਲਕੁਲ ਨਹੀਂ, ਇਹੋ ਜਿਹਾ ਕੋਈ ਖਿਆਲ ਨਹੀਂ ਸੀ। ਉਹ ਮਿਹਰ ਹੋਈ, ਉਹ ਸਮਹਾਉ ਵਾਇਰਲ ਗਈ and I'm thankful, grateful, blessed for that. But ਅਸੀਂ ਗੁਰਦੁਆਰਾ ਸਾਹਿਬ ਗਏ ਸੀ, ਮੈਂ ਤੇ ਮੇਰੇ ਪੇਰੈਂਟਸ, ਕਿਉਂਕਿ ਸਾਡੇ ਤਿੰਨਾਂ ਵਿੱਚੋਂ ਕਿਸੇ ਦਾ ਵੀ ਮਨ ਨਹੀਂ ਟਿਕ ਰਿਹਾ ਸੀ ਘਰ ਦੇ ਅੰਦਰ ਇਹ ਸੁਣ ਕੇ ਵੀ ਇੱਕ ਸਾਡਾ ਪੰਜਾਬੀ ਗਾਇਕ, ਇੰਨੇ ਸੋਹਣੇ ਗੀਤ ਨੇ, ਕਦੀ ਕੋਈ ਗਲਤ ਲਾਈਨ ਨਹੀਂ ਗਾਣਿਆਂ ਦੇ ਅੰਦਰ, ਕਦੀ ਕੋਈ ਕੰਟਰੋਵਰਸੀ ਨਹੀਂ ਸੁਣੀ, ਇੰਨਾ ਕਲੀਨ ਚਿੱਟ ਇਨਸਾਨ, ਅਹ, ਉਹ ਜੇ ਉਹਦੇ ਨਾਲ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ ਤਾਂ ਦੁੱਖ ਲੱਗਦਾ ਹਨਾ।
ਹੂੰ ਹੂੰ
ਤੇ ਉਹ ਸੋਚ ਕੇ ਮੈਂ ਉਹਦੇ ਪੇਰੈਂਟਸ ਨੂੰ ਕਿਹਾ ਆਪਾਂ ਗੁਰਦੁਆਰਾ ਸਾਹਿਬ ਜਾਈਏ, ਆਪਾਂ ਅਰਦਾਸ ਕਰਕੇ ਆਈਏ। ਕਹਿੰਦੇ ਬਿਲਕੁਲ ਚੱਲਦੇ ਹਾਂ। ਅਸੀਂ ਅੰਬ ਸਾਹਿਬ ਗੁਰਦੁਆਰਾ ਸਾਹਿਬ ਗਏ ਤੇ ਜਦੋਂ ਅਸੀਂ ਅੰਬ ਸਾਹਿਬ ਗਏ, ਫੋਰਟੀਜ਼ ਤੇ ਅੰਬ ਸਾਹਿਬ ਦਾ ਡਿਸਟੈਂਸ ਕੋਈ ਉਹ ਤਾਂ ਹੈ ਨਹੀਂ, ਸਾਹਮਣੇ ਆਮਣੇ ਸਾਹਮਣੇ ਕਹਿ ਸਕਦੇ ਹਾਂ ਆਪਾਂ।
ਹੂੰ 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 ਬਿਲਕੁਲ ਬਿਲਕੁਲ। ਹੂੰ
ਤੇ ਫਿਰ ਉੱਥੋਂ ਖਿਆਲ ਆਇਆ ਵੀ ਫੋਰਟੀਜ਼ ਜਾ ਕੇ ਹਾਲ ਪੁੱਛਦੇ ਹਾਂ।
ਹੂੰ
ਸਾਡੇ ਕੋਲ ਮਾਈਕ ਹਮੇਸ਼ਾ ਰਹਿੰਦਾ ਹੈ ਕਾਰ ਦੇ ਅੰਦਰ, ਕਿਉਂਕਿ ਵਲੌਗ ਵੀ ਰਿਕਾਰਡ ਕਰਦੀ ਹਾਂ, ਕਿਤੇ ਵੀ ਜਾਂਦੀ ਹਾਂ ਤਾਂ ਉਸ ਪੱਖ ਦੇ ਅੰਦਰ ਮਾਈਕ ਹਮੇਸ਼ਾ ਕਾਰ 'ਚ ਹੀ ਹੁੰਦੇ ਨੇ।
ਹੂੰ
ਤੇ ਅਸੀਂ ਪਹਿਲੇ ਗਏ, ਹਾਲ ਚਾਲ ਫੋਰਟੀਜ਼ ਚਲੇ ਗਏ, ਉੱਥੇ ਹਾਲ ਚਾਲ ਦੇਖਿਆ ਕਿੱਦਾਂ, ਹਾਲੇ ਵੀ ਕ੍ਰਿਟੀਕਲ ਸਿਚੁਏਸ਼ਨ ਆ, ਬੁਲੇਟਿਨ ਰਿਲੀਜ਼ ਹੋ ਚੁੱਕਿਆ ਸੀ Hospital ਵੱਲੋਂ। ਤੇ ਫਿਰ ਉੱਥੇ ਨਾ ਜਦੋਂ ਸਾਰਾ ਬੁਲੇਟਿਨ ਮੈਂ ਦੇਖਿਆ, ਰਿਸਰਚ ਕਰ ਲਈ, ਤੇ ਉਦੋਂ ਮੇਰੇ ਕੋਲ ਮਾਈਕ ਵੀ ਪਈ ਸੀ ਤੇ ਫਿਰ ਮੈਂ ਵੈਸੇ ਹੀ ਨਿਊਜ਼ ਬੋਲਤੀ, ਇਹ ਸੋਚ ਕੇ ਵੀ ਐਂਡ ਤੇ ਵੀ ਆਹੀ ਗੱਲ ਕਹੀ, ਅਰਦਾਸ ਕਰੋ, ਉੱਤੇ ਲਿਖਿਆ ਵੀ ਬਾਈ ਲਈ ਅਰਦਾਸ ਕਰੋ।
ਹੂੰ
ਸਟਾਰਟਿੰਗ 'ਚ ਆਹੀ ਗੱਲ ਬੋਲੀ ਵੀ ਕ੍ਰਿਟੀਕਲ ਸਿਚੁਏਸ਼ਨ ਆ, ਅਰਦਾਸ ਕਰੋ। ਤੇ
ਕੀ ਬੋਲਿਆ ਸੀਗਾ ਐਗਜ਼ੈਕਟਲੀ, ਬੋਲ ਸਕਦੇ ਹੋ ਦੁਬਾਰਾ?
ਹੁਣ ਮੈਨੂੰ ਐਗਜ਼ੈਕਟ ਸ਼ਬਦ ਤਾਂ ਯਾਦ ਨਹੀਂ ਹੈ ਕੀ ਬੋਲੇ, but surely I can say the news.
ਹਾਂ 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 ਹਾਂ।
Rajvir Jawanda, a Punjabi singer, had an accident in Baddi, which is, he's really critical in that situation. He shouldn't be in because he's a very popular singer of Punjab and I'm we all really proud of him. But today he's in the situation. Like to tell you all that please pray for him because doctors are working, but the situation is said to be really critical according to the bulletin release. I again say please pray for him.
ਤੁਸੀਂ ਕਿਹਾ ਉਹਦੇ ਲਈ ਅਰਦਾਸ ਕਰੋ, ਤੁਸੀਂ ਬਹੁਤ ਸਾਰੀਆਂ ਲੈਂਗੁਏਜ ਜਾਣਦੇ ਹੋ, ਜਿੰਨੀਆਂ ਵੱਧ ਅਰਦਾਸਾਂ ਹੋਣਗੀਆਂ ਲੱਗਦਾ ਵੀ ਰਾਜਵੀਰ ਦੀ ਜ਼ਿੰਦਗੀ ਦੇ ਲਈ ਬਹੁਤ ਇੰਪੋਰਟੈਂਟ ਨੇ। ਚਾਹੁੰਦੇ ਹੋ ਵੱਖ-ਵੱਖ ਲੈਂਗੁਏਜ ਦੇ ਵਿੱਚ, ਮੈਂ ਚਾਹੁੰਦਾ ਹਾਂ ਕਿ ਤੁਸੀਂ ਅਰਦਾਸ ਕਰੋ, ਲੋਕ ਅਰਦਾਸ ਕਰਨ, ਲੋਕਾਂ ਨੂੰ ਇਹ ਬੇਨਤੀ ਕਰੋ। ਤੁਸੀਂ ਫ੍ਰੈਂਚ ਜਾਣਦੇ ਹੋ, ਇਟਾਲੀਅਨ ਜਾਣਦੇ ਹੋ, ਦੋ ਦੋ ਸ਼ਬਦ ਸਭ ਦੇ ਲਈ ਹੋ ਸਕਦੇ ਨੇ।
ਬਿਲਕੁਲ ਸਰ, ਆਪਾਂ ਇੰਨੀ ਗੱਲ ਜ਼ਰੂਰ ਕਹਿ ਸਕਦੇ ਹਾਂ।
ਹੂੰ
ਸੋ
ਇਹ ਸਭ ਤੋਂ ਪਹਿਲਾਂ ਕਿਹੜੀ ਲੈਂਗੁਏਜ ਬੋਲ ਰਹੇ?
French.
French. ਹੂੰ
Enchanté et de Rajvir Jawanda comme français et prépare la même son je ne vis ne vi à comme à les vie de Prabhan à les vie mahachantaf di comme as an vi et Rajveer a promotion à du Punjab.
ਔਰ ਅਮਰੀਕਨ ਐਕਸੈਂਟ ਹਾਂ ਬੋਲ ਦੋ।
ਉਹ ਤਾਂ English ਹੀ ਹੋ ਗਈ ਨਾ। So I would like to request you all to please pray for Rajvir Jawanda, a Punjabi singer, because his situation is really critical at this moment and he's in hospital. There are uh, things on the brain and back, and now we really pray for him that he gets well soon. And I'd like to request you all to please pray for him.
Italian.
Italian. <clears throat> A contro di uh, reprama vi rapol a de repessenivi a Rajvir Jawanda a com a reprebe e genivi o sontaf a maroton a l'indesentaf a praba.
ਅੱਛਾ ਅਗਮ, ਇਸ ਵੱਲ ਇੰਟਰਸਟ ਕਿਵੇਂ ਹੋਇਆ? ਚੌਦਾਂ ਸਾਲ ਦੇ ਹੋ, ਨੌਵੀਂ ਕਲਾਸ ਪੜ੍ਹਦੇ ਹੋ, ਨਾਈਨਥ ਸਟੈਂਡਰਡ ਚੋਂ। ਹਜੇ ਤਾਂ ਬੱਚੇ ਬਹੁਤ ਸਾਰੀਆਂ ਚੀਜ਼ਾਂ ਮੋਬਾਈਲ 'ਚ ਖੇਡਦੇ ਰਹਿੰਦੇ ਨੇ, ਗੇਮ ਖੇਡਦੇ ਨੇ, ਇੰਸਟਾ, ਸੋਸ਼ਲ ਮੀਡੀਆ ਤੇ ਐਕਟਿਵ। ਤੁਹਾਡਾ ਟੇਸਟ ਇਸ ਵੱਲ ਕਿਉਂ ਹੋਇਆ?
ਮ, ਅਹ, ਮੈਂ ਕਦੀ ਕਾਰਟੂਨਸ ਤਾਂ ਵੈਸੇ ਵੀ ਨਹੀਂ, ਮੈਂ ਛੇ ਸਾਲ ਦੀ ਉਮਰ 'ਚ ਜਿਹੜਾ ਸੀਗਾ ਐਕਸੈਂਟ ਲੈਂਗੁਏਜ ਸਿੱਖਣੀ ਸਟਾਰਟ ਕੀਤੀ ਸੀ।
ਛੇ ਸਾਲ?
ਬਿਲਕੁਲ, ਤੇ ਉਸ ਤੋਂ ਪਹਿਲੇ ਵੀ ਤੇ ਹੁਣ ਤੱਕ ਮੈਂ ਕਦੀ ਕਾਰਟੂਨਸ ਤਾਂ ਦੇਖੇ ਹੀ ਨਹੀਂ।
ਹੂੰ।
ਜਿੱਦਾਂ ਫੋਨ ਫੜਾ ਦਿੱਤਾ ਜਾਂਦਾ ਬੱਚਿਆਂ ਨੂੰ ਘਰ ਦੇ ਅੰਦਰ ਵੀ ਅਸੀਂ ਕੰਮ ਸੰਭਾਲ ਰਹੇ ਹਾਂ, ਅਸੀਂ ਇਹ ਕਰਨਾ, ਅਸੀਂ ਆਪਦੀ ਗੌਸਿਪ ਵੀ ਕਰਨੀ ਆ, ਤਾਂ ਪਲੀਜ਼ ਬੀ ਔਨ ਫੋਨ, ਸਾਨੂੰ ਡਿਸਟਰਬ ਨਾ ਕੀਤਾ ਜਾਏ।
ਅੱਛਾ। ਹਾਂ ਹਾਂ ਹਾਂ। ਹੂੰ ਹੂੰ
ਮੇਰੇ ਪੇਰੈਂਟਸ ਨੇ ਮੈਨੂੰ ਹਮੇਸ਼ਾ ਟਾਈਮ ਦਿੱਤਾ, I'm very grateful for that. ਤੇ ਅਹ, ਉਹਨਾਂ ਨੇ ਹੀ ਇੱਕ ਦਿਨ ਆਈਡੀਆ ਦਿੱਤਾ ਵੀ ਤੇਰੀ ਇੰਗਲਿਸ਼ ਵਧੀਆ, ਟਰਾਈ ਕਰ ਐਕਸੈਂਟਸ।
ਹੂੰ
ਐਕਸੈਂਟਸ ਟਰਾਈ ਕੀਤੇ, ਫਿਰ ਐਕਸੈਂਟਸ ਤੋਂ ਲੈਂਗੁਏਜਸ ਤੇ ਆ ਗਏ। ਉਹੀ ਗੱਲ ਸੀ ਵੀ ਕਦੀ ਫੋਨ ਦੇ ਅੰਦਰ ਗਲਤ ਇਸਤੇਮਾਲ ਕਰਨਾ ਪਹਿਲੇ ਵੀ ਨਹੀਂ ਸਿੱਖਿਆ ਸੀ ਵੀ ਕਾਰਟੂਨ ਦੇਖਣੇ ਆ, ਵੀਡੀਓ ਸਕਰੋਲ ਕਰਨੀ ਆ, ਉਹ ਆਦਤ ਕਦੀ ਸੀਗੀ ਹੀ ਨਹੀਂ ਤੇ ਫਿਰ ਉਹ ਪਈ ਵੀ ਨਹੀਂ ਕਿਉਂਕਿ ਪੂਰਾ ਕੰਮ ਹੀ ਡਾਇਵਰਟ ਹੋ ਗਿਆ ਸੀ ਵੀ ਆ ਕਰਨਾ ਆ।
ਹੂੰ ਹੂੰ ਹੂੰ।
ਬਿਲਕੁਲ।
ਅੱਛਾ, ਬ- ਕਿੰਨੀ ਦੇਰ ਤੱਕ ਤੋਂ ਤੁਹਾਨੂੰ ਇਹ ਲੱਗਿਆ ਕਿ ਹੁਣ ਮੈਂ ਅ, ਤੁਸੀਂ ਕਿਹਾ ਸੱਤ ਲੈਂਗੁਏਜ ਹੈਗੀਆਂ, ਪਰਪੱਕਤਾ ਕਿੰਨੀ ਦੇਰ ਚ ਹੋ ਗਈ? ਇਸ ਲਈ ਅ, ਸਮਾਂ ਕਿੰਨਾ ਲੱਗਿਆ, ਕਿੰਨਾ ਸਮਾਂ ਸਟੱਡੀ ਨੂੰ ਦਿੰਦੇ ਹੋ, ਕਿੰਨਾ ਅ, ਇਸ ਜਿਹੜੀ ਟ੍ਰੇਨਿੰਗ ਕਰਦੇ ਹੋ, ਅ, ਸਿੱਖੀ ਕਿੱਥੋਂ ਆ, YouTube ਤੋਂ ਹੀ?
ਮੈਂ ਸਾਰੀਆਂ ਲੈਂਗੁਏਜਸ YouTube ਤੋਂ ਸਿੱਖੀਆਂ ਨੇ, ਬਟ ਜਿੱਦਾਂ ਆਪਾਂ ਕਹਿੰਦੇ ਆ ਵੀ ਜਦ ਤੱਕ ਡਿਗਰੀ ਨਾ ਹੋਵੇ ਉਦੋਂ ਤੱਕ ਲੋਕ ਤੁਹਾਡੇ ਤੇ ਸਵਾਲ ਚੁੱਕ ਸਕਦੇ ਨੇ, ਤਾਂ for the sake of the degrees ਮੈਂ ਡਿਗਰੀ ਵੀ ਕੀਤੀ ਆ।
ਹੂੰ। ਹਾਂ।
ਮੈਂ ਫ੍ਰੈਂਚ ਤੇ ਇਟਾਲੀਅਨ ਦੇ ਅੰਦਰ ਸਰਟੀਫਾਈਡ ਆ ਤੇ ਹੁਣ ਮੈਂ ਬੰਗਾਲੀ ਸਿੱਖ ਰਹੀ ਹਾਂ YouTube ਤੋਂ।
ਹੂੰ।
ਮੈਂ ਪਹਿਲੇ ਸਾਰਾ ਕੁਝ YouTube ਤੋਂ ਹੀ ਸਿੱਖਿਆ ਤੇ ਹਾਂ।
ਕਿੰਨੇ ਭਾਲੋਬਾਸ਼ੀ ਤੇ ਹੈ ਕੁਝ ਬੋਲਾ ਬੋਲਦੇ ਥੋੜਾ ਬਹੁਤ।
ਬਿਲਕੁਲ। ਸੋ ਵੀ ਗੋ ਲਾਈਕ ਕੀ করবে, নমস্তে, um, আমি।
ਹਾਂ। তোমারও ভালোবাসি ਹੈ।
<laughs> Okay, so uh, there are like more words we have uh, uh, korobe, uh, fatafati, uh, jongol. ਹਾਂ, ਲਾਈਕ ਹੁਣ ਮੈਂ ਹਾਲੇ ਬੇਸਿਕਸ ਹੀ ਕਰ ਰਹੀ ਹਾਂ, ਜਿੱਦਾਂ ਵਰਡਸ ਤੇ ਉਹ ਲਿਖਣੀ ਨਾਲ ਨਾਲ।
ਆ ਨਮਸਤੇ ਨਮਸਤੇ ਤਾਂ ਮੈਂ ਸਮਝ ਗਿਆ, ਜਿਹੜੇ ਦੋ ਤਿੰਨ ਵਰਡ ਸੀ ਇਹਨਾਂ ਦਾ ਕੀ ਮਤਲਬ ਹੈ?
ਹਾਂ ਹਾਂ। ਸੋ ਜਿੱਦਾਂ ਅਹ, ਇੱਕ ਵਰਡ ਹੋ ਗਿਆ ਔਸਮ, ਫਟਾਫਟੀ।
ਇਹਦਾ ਕੀ ਮਤਲਬ ਹੈ?
ਔਸਮ।
ਅੱਛਾ, ਇਹਦਾ ਔਸਮ ਹੋ ਗਿਆ।
ਔਸਮ। ਹਾਂ, ਇਹਦਾ ਔਸਮ ਹੋ ਗਿਆ। ਕੀ ਕਰਬੇ, ਉਹ ਤਾਂ ਆਫ ਕੋਰਸ ਕੀ ਕਰ ਰਹੇ ਹੋ, ਨਮਸਤੇ ਹੋ ਗਿਆ। ਤੇ ਤਾਂ ਬੇਸਿਕ ਖਾਲੀ ਕਰ ਰਹੀ ਹਾਂ। ਤੇ ਜਿੱਦਾਂ ਕਿਉਂਕਿ ਬੰਗਾਲੀ ਦਾ ਆ ਆ ਕਿ ਉਹਨੂੰ ਲਿਖਣਾ ਮੈਂ ਨਾਲ ਦੀ ਨਾਲ ਉਹ ਕਰ ਰਹੀ, it's not ਲਾਈਕ ਮੈਂ ਸਿਰਫ ਬੋਲਣੀ ਸਿੱਖ ਜਾਂ ਲਿਖਣੀ ਆਵੇ ਨਾ, ਉਹਦਾ ਵੀ ਕੀ ਫਾਇਦਾ, ਕਿਉਂਕਿ ਪੜ੍ਹਨ ਵਾਸਤੇ ਤਾਂ ਉਹਨੂੰ ਲਿਖਣੀ ਸਮਝ ਆਈ।
ਹੂੰ। ਅੱਛਾ, ਹੁਣ ਤੁਸੀਂ ਬੋਲੀਆਂ ਵੀ ਸਿੱਖਣੀਆਂ, ਐਕਸੈਂਟ ਵੀ ਤੁਸੀਂ ਜਾਣਦੇ ਹੋ, ਦੱਸ ਬਣਨਾ ਕੀ ਚਾਹੁੰਦੇ ਹੋ? ਏਮ ਕੀ ਹੈ, ਟੀਚਾ ਕੀ ਹੈ ਤੁਹਾਡਾ? ਅ, ਇਹ ਬੋਲੀ ਸਿੱਖ ਕੇ ਕੀ ਅੱਗੇ ਕੀ ਕਰਨਾ ਚਾਹੁੰਦੇ ਹੋ?
ਜਰਨਲਿਸਟ।
ਮਾਈਕ ਫੜਨਾ ਹੈ?
ਬਿਲਕੁਲ।
ਫੜ ਕੇ ਬੋਲੋਗੇ?
<laughs>
ਹਾਂ, ਬੋਲੋ।
So um, I I aspire to be a journalist.
ਅੱਛਾ, ਬ-
ਤੇ ਮੈਂ ਕਰਾਂ ਇੰਟਰਵਿਊ, ਰਿਵਰਸ ਕਰ ਲਈਏ।
ਹਾਂ ਹਾਂ, ਕਰੋ ਕਰੋ ਕਰੋ, ਹਾਂ।
ਤੇ ਕਿੱਦਾਂ ਚੁਣਿਆ ਤੁਸੀਂ ਮੇਰੀ ਇੰਟਰਵਿਊ ਕਰਨਾ?
ਤੁਹਾਡਾ ਉਹ ਖਬਰ ਜਿਹੜੀ ਤੁਸੀਂ Rajvir Jawanda ਬਾਰੇ ਬੋਲ ਕੇ ਆਏ ਸੀ, ਜਿਹੜਾ ਤੁਹਾਡਾ ਵੇ ਆਫ ਟਾਕਿੰਗ ਸੀਗਾ, ਤੁਹਾਡਾ ਬੋਲਣ ਦਾ ਸਟਾਈਲ ਸੀਗਾ, ਫਲੋ ਸੀਗਾ, ਬਹੁਤ ਅੱਛਾ ਸੀਗਾ, ਕੁਝ ਡਿਫਰੈਂਟ ਸੀਗਾ। That's why ਅਸੀਂ ਤੁਹਾਡੇ ਕੋਲ ਆਏ, ਤੁਹਾਨੂੰ ਲੱਭਿਆ, ਇਸ ਕਰਕੇ ਤੁਹਾਡੀ ਇੰਟਰਵਿਊ ਕਰਨਾ ਹੈ। ਤੁਸੀਂ ਹੁਣ ਮੇਰੀ ਇੰਟਰਵਿਊ ਕਰ ਰਹੇ ਹੋ।
Thank you so much for that.
ਹੋਰ ਕੋਈ ਸਵਾਲ ਲੈਣਾ ਚਾਹੁੰਦੇ ਹੋ?
ਸਵਾਲ ਫਿਲਹਾਲ ਤਾਂ ਤੁਹਾਨੂੰ ਤੁਹਾਡੇ ਕਿਹੜੇ ਮਤਲਬ ਜਰਨਲਿਸਟ ਫੇਵਰਿਟ ਨੇ, except of of course you, because ਮੈਨੂੰ ਲੱਗਦਾ ਪਹਿਲੀ ਪ੍ਰੈਫਰੈਂਸ ਖੁਦ ਨੂੰ ਦੇਣੀ ਚਾਹੀਦੀ ਹੈ ਹਮੇਸ਼ਾ, ਉਸ ਤੋਂ ਬਾਅਦ।
ਮੇਰੇ ਮੇਰੇ ਮੈਂ ਅਹ, ਮੈਨੂੰ ਸਿਖਾਉਣ ਵਾਲੇ ਰਣਵੀਰ ਸਿੰਘ ਰਾਣਾ ਨੇ, ਅਹ, ਉਹਨਾਂ ਨੇ ਮੈਨੂੰ ਅਹ, ਬਹੁਤ ਕੁਝ ਸਿਖਾਇਆ ਹੈ।
ਓਕੇ।
ਕਾਫੀ ਕੁਝ ਸਿਖਾਇਆ ਉਹਨਾਂ ਨੇ, ਬਹੁਤ ਕੁਝ, ਮਤਲਬ ਕਿਉਂਕਿ ਹਰ ਕੋਈ ਬੰਦਾ ਘਰੇ ਬੈਠ ਕੇ ਨਹੀਂ ਸਿੱਖਦਾ। ਮੈਂ ਅੱਜ ਵੀ ਸਿੱਖ ਰਿਹਾ, ਮੈਂ ਹੁਣ ਵੀ ਸਿੱਖ ਰਿਹਾ। ਮੇਰੇ ਤੋਂ ਪਹਿਲਾਂ ਕਿਸੇ ਨੇ ਇੰਟਰਵਿਊ ਕੀਤੀ ਹੈ, ਮੈਂ ਉਹਨਾਂ ਤੋਂ ਵੀ ਸਿੱਖ ਰਿਹਾ, ਕਿਉਂਕਿ ਸਿੱਖਣਾ ਹੀ ਇੱਕ ਕਲਾ ਹੈ। ਜਦੋਂ ਤੁਸੀਂ ਕੋਈ ਕੋਈ ਪਰਫੈਕਟ ਨਹੀਂ ਹੋ ਸਕਦਾ, ਠੀਕ ਹੈ, ਸਿੱਖ ਸਿੱਖਦੇ ਰਹਿਣਾ ਹੀ ਜਦੋਂ ਤੁਸੀਂ ਹਾਂ ਹਾਂ ਤਾਂ ਬਿਲਕੁਲ ਮੈਂ ਸੌਖੇ ਸ਼ਬਦਾਂ 'ਚ ਸਮਝਾ ਰਿਹਾ ਸੀਗਾ, ਤੁਸੀਂ ਆਪਣੇ ਸਟਾਈਲ 'ਚ ਬੋਲ ਦਿੱਤਾ ਕਿ ਸਿੱਖਣਾ ਹੀ ਇੱਕ ਕਲਾ ਹੈ।
ਬਿਲਕੁਲ, we can always be better, but we can't be perfect.
ਜਦ ਤੱਕ ਤੁਸੀਂ ਨਹੀਂ ਸਿੱਖਦੇ ਤਦ ਤੱਕ ਤੁਸੀਂ ਪਰਫੈਕਟ ਨਹੀਂ ਹੋ ਸਕਦੇ ਹੋ। ਮੇਰੇ ਮੈਨੂੰ ਸਿਖਾਉਣ ਵਾਲੇ ਰਣਵੀਰ ਸਿੰਘ ਰਾਣਾ ਨੇ। ਮੇਰਾ ਸ਼ੌਕ ਪੱਤਰਕਾਰੀ ਹੈ, ਪੇਸ਼ਾ ਨਹੀਂ ਹੈਗਾ। ਮੈਂ ਸ਼ੌਕ ਦੇ ਤੌਰ ਤੇ ਰਿਪੋਰਟਿੰਗ ਕਰਦਾ, ਤਾਂ ਮੈਨੂੰ ਰਣਵੀਰ ਸਿੰਘ ਰਾਣਾ ਨੇ ਬਹੁਤ ਸਿਖਾਇਆ।
Okay.
ਤਾਂ ਮੈਂ ਵੀ ਚਾਹੁੰਦਾ ਕਿ ਤੁਸੀਂ YouTube ਦੇ ਨਾਲ ਨਾਲ ਬਹੁਤ ਸਾਰੇ ਲੋਕਾਂ ਤੋਂ ਸਿੱਖੋ। ਜਿੱਥੋਂ ਆਮੀਰ ਖਾਨ ਦੀ ਪਿਕਚਰ ਦੇਖੀ ਹੈ ਤੁਸੀਂ, ਥ੍ਰੀ ਇਡੀਅਟ?
ਨਹੀਂ, ਮੈਂ ਨਹੀਂ ਦੇਖੀ।
ਨਹੀਂ ਦੇਖੀ?
ਨਹੀਂ।
ਤਾਂ ਉਹ ਇੱਕ ਉਹਦੇ ਵਿੱਚ ਉਹ ਕਹਿੰਦੇ ਨੇ, ਕਹਿੰਦੇ ਵੀ ਇੱਕ ਪਰਫੈਕਟ ਜਗ੍ਹਾ ਬੈਠ ਕੇ ਕਿਸੇ ਤੋਂ ਕੋ ਕੁਝ ਗਿਆਨ ਨਹੀਂ ਲਿਆ ਜਾ ਸਕਦਾ, ਜਿੱਥੋਂ ਮਿਲਦਾ ਉੱਥੋਂ ਲੈ ਲਓ।
ਹਮ ਬਿਲਕੁਲ।
ਮੈਂ ਤਾਂ ਉੱਥੋਂ ਲੈ ਲਿਆ, ਤੁਸੀਂ ਮੇਰੇ ਤੋਂ ਲੈ ਲਓ, ਹੋਰ ਬਹੁਤ ਸਾਰੇ ਬੰਦੇ ਨੇ। ਗਿਆਨ ਤਾਂ ਜਿੱਥੋਂ ਮਿਲਦਾ ਉੱਥੋਂ ਲੈ ਲੈਣਾ ਚਾਹੀਦਾ, ਹਮੇਸ਼ਾ ਸਿੱਖਦੇ ਰਹਿਣਾ ਚਾਹੀਦਾ, ਇਹੀ ਜ਼ਿੰਦਗੀ ਹੈ।
ਬਿਲਕੁਲ।
ਹੋਰ ਕੋਈ ਸਵਾਲ ਲੈਣਾ ਕਿ ਬਸ?
ਬਸ ਇੱਕ ਲਾਸਟ ਸਵਾਲ ਤੇ ਫਿਰ ਮਾਈਕ ਤੁਹਾਡਾ ਤੁਹਾਡੇ ਹੱਥ 'ਚ ਆਜੂ।
ਹਾਂ, ਨਹੀਂ ਨਹੀਂ ਨਹੀਂ
ਮੈਨੂੰ ਕੀ ਸੁਜੈਸਟ ਕਰਨਾ ਚਾਹੋਗੇ?
ਛੋਟੇ ਹੋ, ਆਬਜ਼ਰਵ ਕਰੋ, ਸੁਣੋ, ਪੇਸ਼ੈਂਸ ਹੋਣਾ ਬਹੁਤ ਜ਼ਰੂਰੀ ਹੈ।
ਹਮ
ਰਿਐਕਟ ਬਹੁਤ ਘੱਟ ਕਰੋ। ਲੋਕ ਕੀ ਕਹਿ ਰਹੇ ਹੈ ਡਸਨਟ ਮੈਟਰ ਐਟ ਆਲ। ਇੱਕ ਕਮੈਂਟ ਪੜ੍ਹਨਾ ਸਭ ਤੋਂ ਵੱਡੀ ਮੂਰਖਤਾ ਹੈ। ਆਪਣਾ ਕੰਮ ਕਰੋ, ਕੰਮ ਕਰਕੇ ਛੱਡ ਦਿਓ। ਚੰਗਾ ਮਾੜਾ ਲੋਕ ਡਿਸਾਈਡ ਕਰ ਲੈਣਗੇ, ਕੋਈ ਇੱਛਾ ਨਹੀਂ, ਪਰ ਕਰਮ ਕਰਦੇ ਰਹਿਣਾ ਚਾਹੀਦਾ ਹੈ। ਫਲ ਦੀ ਇੱਛਾ ਨਾ ਕਰੋ, ਕਰਮ ਕਰੋ। ਬਹੁਤ ਛੋਟੀ ਉਮਰ ਹੈ, ਬਹੁਤ ਛੋਟੀ ਉਮਰ 'ਚ ਲੋਕ ਤੁਹਾਨੂੰ ਜਾਣਨ ਲੱਗੇ ਨੇ। ਇੱਥੇ ਤੱਕ ਆਉਣ ਲਈ ਸਾਨੂੰ ਪੰਦਰਾਂ ਪੰਦਰਾਂ ਸਾਲ ਲੱਗ ਗਏ। ਤੁਸੀਂ ਬਹੁਤ ਛੇਤੀ, ਮੈਨੂੰ ਇੰਨੀ ਦੇਰ ਰਿਪੋਰਟਿੰਗ ਕਰਦੇ ਨਹੀਂ ਹੋਗੇ ਜਿੰਨੀ ਤੁਹਾਡੀ ਉਮਰ ਹੈ। ਤਾਂ ਤੁਹਾਨੂੰ ਲੋਕ ਜਾਣਨ ਲੱਗੇ, ਸਾਨੂੰ ਹਜੇ ਹੁਣ ਜਾਣਨ ਲੱਗੇ ਸੀਗੇ। ਤਾਂ ਤੁਸੀਂ ਉਸ ਸਕਸੈਸ ਨੂੰ ਆਬਜ਼ਰਵ ਕਰੋ, ਸਹਿਨਸ਼ੀਲਤਾ ਰੱਖੋ ਤੇ ਖੂਬ ਸਾਰੀ ਤਰੱਕੀ ਕਰੋ। ਮੈਂ ਇਹੀ ਚਾਹੁੰਦਾ।
Thank you, thank you so much for that.
ਹੁਣ ਮੈਂ ਆਪਣਾ ਮਾਈਕ ਲੈ ਲਾਂ।
ਬਿਲਕੁਲ।
ਪੱਤਰਕਾਰ ਕਿਉਂ ਬਣਨਾ ਵੈਸੇ, ਮੇਰਾ ਇਹ ਸਵਾਲ ਹੈ ਤੁਹਾਨੂੰ।
ਪੱਤਰਕਾਰ ਇਸ ਲਈ ਕਿਉਂਕਿ ਐਕਸੈਂਟ ਲੈਂਗੁਏਜ ਮੈਂ ਸਿੱਖ ਰਹੀ ਸੀ ਹਨਾ, ਤੇ ਪਹਿਲੇ ਮੈਂ ਯੂਪੀਐਸਸੀ ਬਾਰੇ ਸੋਚਦੀ ਸੀ ਹਮੇਸ਼ਾ, ਇੱਕ ਅਫਸਰ ਅਫਸਰ ਅਫਸਰਸ਼ਾਹੀ ਆਪਾਂ ਕਹਿੰਦੇ ਆ ਵੀ ਉਹਦਾ ਨਸ਼ਾ ਅਲੱਗ ਹੁੰਦਾ, ਤਾਂ ਇੱਕ ਉਹ ਮਨ 'ਚ ਚੀਜ਼ ਸੀਗੀ।
ਹੂੰ ਅਫਸਰ ਬਣਨਾ ਚਾਹੁੰਦੇ ਹੋ? ਹੂੰ
ਪਰ ਫਿਰ ਮੈਨੂੰ ਲੱਗਿਆ ਵੀ ਇਹ ਚੀਜ਼ ਕਿਸਾਨੀ ਅੰਦੋਲਨ ਦੇ ਟਾਈਮ ਤੇ ਵੀ ਅਸੀਂ ਦੇਖਿਆ ਕਿ ਸਾਡਾ ਹਮੇਸ਼ਾ ਇੱਕੋ ਗਿਲਾ ਰਿਹਾ ਵੀ ਨੈਸ਼ਨਲ ਮੀਡੀਆ ਨਿਊਜ਼ ਚਲਾ ਦੂਗਾ ਵੀ ਕਿਸਾਨੀ ਅੰਦੋਲਨ ਹੋ ਰਿਹਾ, ਪਰ ਸਾਡਾ ਪੱਖ ਨਹੀਂ ਵਿਖਾਇਆ ਗਿਆ ਕਦੀ ਵੀ।
ਹੂੰ
ਤੇ ਇਹ ਸ਼ਿਕਾਇਤ ਸਾਨੂੰ ਹਮੇਸ਼ਾ ਹੁੰਦੀ ਆ। ਸਾਡੀਆਂ ਖਬਰਾਂ, ਚਾਹੇ ਭਾਈ ਸੰਦੀਪ ਸਿੰਘ ਸਣੀ ਵਾਲੀ ਹੋ ਗਈ,
ਹੂੰ
ਹਰਜਿੰਦਰ ਸਿੰਘ ਅਮਰੀਕਾ ਚ ਫਲੋਰੀਡਾ ਕੇਸ ਐਕਸੀਡੈਂਟ, ਪੱਖ ਨਹੀਂ ਲਿਆ ਗਿਆ।
ਅਮਰੀਕਾ ਦਾ, ਹਾਂ ਹਾਂ ਹਾਂ
ਅਸੀਂ ਆਪਦੀ ਦੁਨੀਆ, ਮੈਂ ਆਹੀ ਚੀਜ਼ ਸੋਚੀ ਵੀ ਅਸੀਂ ਆਪਦਾ ਪੱਖ ਕਿਵੇਂ ਲਈਏ, ਤੇ ਫਿਰ ਇਹ ਚੀਜ਼ ਦਿਮਾਗ ਦੇ ਅੰਦਰ ਆਈ ਵੀ ਐਕਸੈਂਟ ਲੈਂਗੁਏਜ ਯੂਜ਼ ਕੀਤੇ ਜਾ ਸਕਦੇ ਨੇ।
ਹੂੰ
ਅਗਮ ਦੁਨੀਆ ਦੀ ਹਰ ਸਟੇਜ ਦੇ ਉੱਤੇ ਅਸੀਂ ਪੰਜਾਬ ਦਾ ਪੱਖ ਉਹਨਾਂ ਦੀ ਭਾਸ਼ਾ ਦੇ ਅੰਦਰ ਉਹਨਾਂ ਨੂੰ ਸਮਝਾ ਸਕਦੇ ਹਾਂ ਵੀ ਅਸੀਂ ਆ ਚਾਹੁੰਦੇ ਹਾਂ, ਅਸੀਂ ਗਲਤ ਨਹੀਂ ਹੈਗੇ, ਅਸੀਂ ਐਦਾਂ ਗੱਲ ਸੀਗੀ।
ਹੂੰ
ਤਾਂ ਉਸ ਸੋਚ ਦੇ ਨਾਲ ਐਗਜ਼ੈਕਟਲੀ, ਤਾਂ ਉਹ ਇੱਕ ਰਿਪਰੈਜ਼ੈਂਟ ਕਰਨ ਦੇ ਬੇਸ ਤੇ, ਆਪਦਾ ਪੱਖ ਰੱਖਣ ਦੇ ਬੇਸ ਤੇ ਮੈਨੂੰ ਲੱਗਿਆ ਵੀ ਅਸੀਂ ਹਰ ਸਟੇਜ ਤੇ ਜਾ ਕੇ ਉਹਨਾਂ ਦੀ ਲੈਂਗੁਏਜ ਅੰਦਰ ਉਹਨਾਂ ਨੂੰ ਸਮਝਾ ਸਕਦੇ ਹਾਂ ਵੀ ਪੰਜਾਬ ਏਦਾਂ ਆ, ਬਹੁਤ ਵਧੀਆ ਆ, ਅਸੀਂ ਕੀ ਕਹਿਣਾ ਚਾਹ ਰਹੇ ਹਾਂ ਅਸੀਂ ਖੁਦ ਸਮਝਾ ਸਕਦੇ ਹਾਂ।
ਸਾਨੂੰ ਸਾਨੂੰ ਰਿਪਰੈਜ਼ੈਂਟ ਹੀ ਨਹੀਂ ਕਰਿਆ ਜਾਂਦਾ। ਹੂੰ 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 ਅੱਛਾ, ਤੁਸੀਂ ਪੰਜਾਬ ਦਾ ਜ਼ਿਕਰ ਕਰਿਆ, ਪਲੇਟਫਾਰਮ ਦਾ ਜ਼ਿਕਰ ਕਰਿਆ, ਸਕੂਲ ਜਾਂਦੇ ਹੋ?
ਆਬਵੀਅਸ ਨਹੀਂ ਕਰਨੀ ਹਾਲੇ ਤਾਂ ਸਕੂਲ ਹੀ ਜਾਣੀ ਹੈ।
ਹੈ ਨਹੀਂ? ਕਿੰਨੇ ਦਿਨ ਜਾਂਦੇ ਹੋ?
ਮੈਂ ਤਿੰਨ ਤਿੰਨ ਕੁ ਦਿਨ ਜਾਣੀ।
ਹਫ਼ਤੇ 'ਚ ਤਿੰਨ ਹੀ ਦਿਨ ਸਕੂਲ ਜਾਂਦੇ ਹੋ?
ਸਾਡਾ ਸਕੂਲ ਸਿਕਸ ਡੇਜ਼ ਨਹੀਂ ਆ, ਫਾਈਵ ਡੇਜ਼ ਆ, ਤੇ ਉਹਦੇ ਚ ਦੋ ਕੁ ਦਿਨ ਛੁੱਟੀ ਵੱਜ ਹੀ ਜਾਂਦੀ ਆ ਆਰਾਮ ਨਾਲ।
ਹੂੰ ਟੀਚਰ ਕੁਝ ਕਹਿੰਦੇ ਨਹੀਂ?
ਕਹਿੰਦੇ ਨੇ, ਬਟ ਉਹੀ ਗੱਲ ਵੀ ਮਾਰਕਸ ਜਿਹੜੇ ਨੇ ਉਹ ਆ ਜਾਂਦੇ ਨੇ, ਪਰਸੈਂਟੇਜ ਵਧੀਆ ਚੱਲ ਰਹੀ ਆ।
ਪਰਸੈਂਟੇਜ ਬਹੁਤ ਵਧੀਆ ਰਹੀ।
ਜਿੱਦਾਂ ਜੇ ਹੰਡਰਡ ਆ ਤਾਂ ਫਿਰ ਉਹਦੇ ਚੋਂ ਨਾਈਨਟੀ ਤੋਂ ਤਾਂ ਅਬਵ ਹੀ ਚੱਲਦੇ ਨੇ ਸਾਰੇ ਸਬਜੈਕਟਸ ਦੇ ਅੰਦਰ, ਤੇ ਫਿਰ ਕਿਤੇ ਨਾ ਕਿਤੇ ਲੀਨੀਐਂਟ ਵੀ ਨੇ, ਬਟ ਇਹ ਹੈਗਾ ਆ ਵੀ ਅਟੈਂਡੈਂਸ ਜ਼ਰੂਰੀ ਆ ਕਮ ਪਚੱਤਰ ਪਰਸੈਂਟ।
ਹੂੰ ਹੂੰ
ਤੇ ਬਟ ਠੀਕ ਆ, ਉਹ ਮੇਰੇ ਕੋਲ ਵੀ ਆਪਸ਼ਨ ਨਹੀਂ ਹੈਗੀ, ਮੈਂ ਇੰਨਾ ਕੁਝ ਕਰਨਾ ਆ ਤਾਂ ਹਰ ਚੀਜ਼ ਨੂੰ ਟਾਈਮ ਦੇਣਾ ਪੈਂਦਾ।
ਅੱਛਾ, ਮੇਰਾ ਇੱਕ ਅੱਧਾ ਸਵਾਲ ਹੋ ਲੈਣਾ, ਸੋਸ਼ਲ ਸੋਸ਼ਲ ਮੀਡੀਆ ਨੂੰ ਕਿਵੇਂ ਆਬਜ਼ਰਵ ਕਰਦੇ ਹੋ? ਕਿਉਂਕਿ ਬਹੁਤ ਤੇਜ਼ ਹੈ, ਇੱਥੇ ਲੋਕ ਇੱਕ ਮਿੰਟ 'ਚ ਜੱਜ, ਗਵਾਹ, ਫੈਸਲਾ ਸਭ।
ਮੈਨੂੰ ਆਹੀ ਚੀਜ਼ ਜਿਹੜੀ ਆ, ਡਰ ਨਹੀਂ ਲੱਗਦਾ, ਕਿਉਂਕਿ ਆਮ ਵੈਰੀ ਕਲੀਅਰ ਕਿ ਮੈਂ ਜਦ ਤੱਕ ਮੈਂ ਗਲਤ ਨਹੀਂ ਆ ਮੈਂ ਨਹੀਂ ਡਰੂੰਗੀ।
ਡਰ ਲੱਗਦਾ ਸੋਸ਼ਲ ਮੀਡੀਆ ਤੋਂ? ਹੂੰ
ਜਿਸ ਦਿਨ ਕੁਝ ਗਲਤ ਕਰੂੰਗੀ ਉਸ ਦਿਨ ਜ਼ਰੂਰ ਡਰੂੰਗੀ। ਉਸ ਦਿਨ ਮੈਂ ਆਪਦੀ ਕੱਲ ਵੀ ਇੱਕ ਵੀਡੀਓ ਪਾਈ, ਮੈਂ ਕਿ ਜਿਸ ਦਿਨ ਗਲਤ ਹੋਊਂਗੀ ਨਾ ਉਸ ਦਿਨ ਆ ਕੇ ਥੱਪੜ ਵੀ ਮਾਰ ਲਿਓ, ਪਰ ਜਦੋਂ ਗਲਤ ਨਹੀਂ ਹੈਗੀ ਤਾਂ ਮੈਂ ਅੱਜ ਵੀ ਕੱਲ ਵੀ ਉਹੀ ਕਿਹਾ ਵੀ ਮੈਂ ਬੋਲ ਰਹੀ ਹਾਂ, ਹਾਲੇ ਮੈਂ ਗਲਤ ਨਹੀਂ ਹੈਗੀ ਤਾਂ ਮੈਂ ਗਲਤ ਨਹੀਂ ਹੈਗੀ।
ਕਮੈਂਟ ਪੜ੍ਹਦੇ ਹੋ?
ਪੜ੍ਹੇ ਸੀ ਤਾਂ ਦੁੱਖ ਲੱਗਿਆ ਸੀ ਬਹੁਤ ਜ਼ਿਆਦਾ।
ਦੁੱਖ ਲੱਗਿਆ ਸੀ? ਕੁਝ ਕਹਿਣਾ ਚਾਹੁੰਦੇ ਹੋ ਹੇਟਰਸ ਨੂੰ?
ਕਿਸ ਗੱਲ ਦੀ ਹੇਟ ਆ, ਮੈਨੂੰ ਪਹਿਲੇ ਇਹ ਸਮਝਾਇਆ ਜਾਏ ਵੀ ਗੁਨਾਹ ਆ ਪੰਜਾਬ ਦਾ ਪੱਖ ਹਰ ਸਟੇਜ ਤੇ ਹਰ ਲੈਂਗੁਏਜ ਵਿੱਚ ਰੱਖਣਾ, ਆਪਦੇ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ ਗੁਨਾਹ ਆ? ਕੁਝ ਸਵਾਲ ਨਹੀਂ, ਜਵਾਬ ਤਾਂ ਕੀ ਹੀ ਦੇਣਾ ਮੈਂ ਉਹਨਾਂ ਨੂੰ।
ਹੂੰ
ਮੇਰੇ ਤੋਂ ਸਾਰੇ ਵੱਡੇ ਨੇ ਮੈਨੂੰ ਲੱਗਦਾ, ਤੇ ਮੇਰੇ ਤੋਂ ਬਿਹਤਰ ਜ਼ਿੰਦਗੀ ਨੂੰ ਉਹਨਾਂ ਨੇ ਸਮਝਿਆ ਆ, ਤਾਂ ਸ਼ਾਇਦ ਉਹਨਾਂ ਦਾ ਕੁਝ ਵੱਖਰਾ ਪੱਖ ਹੋਊਗਾ, ਮੈਨੂੰ ਦੱਸ ਪਾਉਣ ਸ਼ਾਇਦ ਕੁਝ ਨਵਾਂ।
ਹੂੰ ਹੂੰ ਅੱਛਾ, ਮੇਰਾ ਲਾਸਟ ਸਵਾਲ ਹੈ, ਤੁਸੀਂ ਕਿਹਾ ਮੈਂ ਜਰਨਲਿਸਟ ਬਣਨਾ ਚਾਹੁੰਦੀ ਹਾਂ, ਪੱਤਰਕਾਰ ਬਣ ਕੇ ਕਿਸ ਤਰ੍ਹਾਂ ਪੰਜਾਬ ਦਾ ਪੱਖ ਰੱਖਣਾ ਚਾਹੁੰਦੇ ਹੋ? ਪੱਤਰਕਾਰ ਬਣਨਾ ਹੀ ਕਿਉਂ ਚਾਹੁੰਦੇ ਹੋ? ਕਿਉਂਕਿ ਬਹੁਤ ਸਾਰੇ ਪੱਤਰਕਾਰ ਨੇ, ਤੁਸੀਂ ਕੀ ਵੱਖਰਾ ਕਰਨਾ ਚਾਹੁੰਦੇ ਹੋ?
ਮੈਂ ਲਾਈਕ ਇੱਕ ਇਨਸਾਨ ਜਿਹਨੂੰ ਡਿਫਰੈਂਟ ਲੈਂਗੁਏਜਸ ਆਉਂਦੀਆਂ ਹੋਣ ਤੇ ਉਹ ਨਿਰਪੱਖ ਹੋ ਕੇ ਪੰਜਾਬ ਦੀ ਗੱਲ ਕਰ ਸਕੇ, ਤਾਂ ਪੰਜਾਬ ਦੀ ਗੱਲ ਕਰੀਏ ਅਸੀਂ ਵੈਸੇ ਵੀ ਜੇ ਕੋਈ ਜਿੱਦਾਂ ਉਹੀ ਜਿੱਦਾਂ ਹਰਜਿੰਦਰ ਸਿੰਘ ਵਾਲਾ ਕੇਸ ਅਸੀਂ ਲਈਏ ਹਨਾ, ਉਹ ਇੱਕ ਰੇਸਿਜ਼ਮ ਫੇਸ ਕੀਤਾ ਗਿਆ ਸਾਡੇ ਵੱਲੋਂ, ਉੱਥੇ ਕਮਿਊਨਿਟੀ ਨੂੰ ਟਾਰਗੇਟ ਕਰ ਦਿੱਤਾ ਗਿਆ। ਮੈਂ ਦੇਖਿਆ ਕਿ ਮੈਂ ਜਿੱਦਾਂ ਇਹ ਵੀਡੀਓ ਪਾਈ ਕਿ ਪੂਰੀ ਜ਼ਿੰਦਗੀ ਤੁਸੀਂ ਇਨਸਾਨ ਦੀ ਕੇਸ ਅੰਦਰ ਬਰਬਾਦ ਨਹੀਂ ਕਰ ਸਕਦੇ।
ਹੂੰ
ਆਹੀ ਰਿਕੁਐਸਟ ਆ, ਸਜ਼ਾ ਪੰਜ ਸੱਤ ਸਾਲ ਦੀ ਦਿਓ, ਕਿਸੇ ਦੀ ਡੈਥ ਹੋਈ ਆ, ਬਹੁਤ ਮੰਗ ਮੰਦਭਾਗੀ ਜਿਹੀ ਘਟਨਾ ਹੋਈ ਆ ਤੇ ਸਜ਼ਾ ਮਿਲਣੀ ਚਾਹੀਦੀ ਹੈ ਬਿਲਕੁਲ ਉਸ ਚੀਜ਼ ਦੀ, ਪਰ ਲਾਈਫ ਪੂਰੀ ਇੰਪ੍ਰਿਜ਼ਨਮੈਂਟ ਨਹੀਂ ਹੋ ਸਕਦੀ ਕਿਸੇ ਨੂੰ ਵੀ ਉਸ ਚੀਜ਼ ਦੇ ਲਈ।
ਹੂੰ ਹੂੰ ਹੂੰ
ਤੇ ਉਹ ਵੀਡੀਓ ਪਾਈ ਗਈ, ਉਹਨੂੰ ਚੱਕ ਕੇ ਜਿਹੜੇ ਸੀਗੇ ਮੈਨੂੰ ਰਿਪਲਾਈ ਦਿੱਤੇ, ਕਿਉਂਕਿ ਉਹ ਇੰਗਲਿਸ਼ ਦੇ ਅੰਦਰ ਸੀਗੀ, ਫਿਰ ਮੈਨੂੰ ਰਿਪਲਾਈ ਵੀਡੀਓਜ਼ ਆਈਆਂ ਅਮਰੀਕਨਸ ਵਜੋਂ।
ਗੋਰਿਆਂ ਨੇ।
ਤੇ ਉਹਨਾਂ, ਹਾਂ, ਗੋਰਿਆਂ ਨੇ ਜਦੋਂ ਉਹ ਵੀਡੀਓ ਚੱਕ ਕੇ ਰਿਪਲਾਈ ਕੀਤਾ ਤੇ ਉਹਨਾਂ ਨੇ ਕਮਿਊਨਿਟੀ ਨੂੰ ਟਾਰਗੇਟ ਕਰਤਾ, ਉਹਨਾਂ ਨੇ ਪੱਗ ਬਾਰੇ ਬੋਲਿਆ, ਉਹਨਾਂ ਨੇ ਰੇਸਿਜ਼ਮ ਕੀਤਾ। ਤੇ ਫਿਰ ਉਸ ਚੀਜ਼ ਤੋਂ ਮੈਨੂੰ ਹੋਇਆ ਵੀ ਆਹੀ ਤਾਂ ਚੀਜ਼ ਸੀਗੀ ਜਿਹਦੇ ਖਿਲਾਫ ਬੋਲਣਾ ਆ, ਆਹੀ ਤਾਂ ਚੀਜ਼ ਆ ਵੀ ਅਸੀਂ ਆਪਦਾ ਪੱਖ ਆਪਦੀ ਲੈਂਗੁਏਜ ਨਾਲ ਬੋਲੀ ਜਾਂਗੇ, ਉਹਨਾਂ ਨੂੰ ਸਮਝ ਨਹੀਂ ਆ ਰਹੀ, ਉਹ ਆਪਦੇ ਕਮੈਂਟ ਕਰਕੇ ਜਾ ਰਹੇ ਨੇ, ਗੱਲ ਕੀ ਬਣ ਰਹੀ ਹੈ, ਰਿਜ਼ਲਟ ਕਿੱਥੇ ਆ?
ਹੂੰ
ਤੇ ਫਿਰ ਉੱਥੇ ਮੈਂ ਪ੍ਰੋਪਰ ਰਿਪਲਾਈ ਵੀਡੀਓਜ਼ ਬਣਾਈਆਂ। ਮੈਂ ਉਹਨਾਂ ਨੂੰ ਅਹ, ਮੇਰੀ ਕਮੈਂਟਸ ਬਾਰ-ਬਾਰ ਗੱਲ ਹੋ ਰਹੀ ਸੀ, ਅਹ, ਤੇ ਜਦ ਤੱਕ ਉਹ ਗੱਲ ਹੋ ਰਹੀ ਸੀ, ਲੋਕ ਵੀ ਐਕਚੁਅਲੀ ਜਦੋਂ ਉਹਨਾਂ ਨੇ ਦੇਖਿਆ ਵੀ ਅਗਮ ਪੱਖ ਲੈ ਰਹੀ ਆ, ਉਹਨਾਂ ਨੇ ਵੀ ਲੋਕਾਂ ਨੇ ਜਵਾਬ ਦੇਣੇ ਸ਼ੁਰੂ ਕੀਤੇ। ਤੇ ਫਿਰ ਉਸ ਚੀਜ਼ ਤੋਂ ਬਾਅਦ ਜਿਹੜਾ ਸੀਗਾ ਕਨਕਲੂਜਨ ਇਹ ਨਿਕਲੀ ਵੀ ਮੈਂ ਆਖਿਰਕਾਰ ਉਹਨਾਂ ਨੂੰ ਇਹ ਕਹਿਤਾ ਸੀ ਵੀ ਮੈਮ, ਜੇ ਤੁਸੀਂ ਇੰਨੇ ਹੀ ਸੱਚੇ ਹੋ ਨਾ, ਤੁਹਾਨੂੰ ਲੱਗਦਾ ਵੀ ਤੁਸੀਂ ਇੰਨੀ ਦੇਰ ਦੀ ਮੇਰੇ ਨਾਲ ਬਹਿਸ ਕਰ ਰਹੇ ਹੋ, ਆਪਾਂ ਟੇਬਲ ਟਾਕ ਕਰ ਲੈਂਦੇ ਹਾਂ, let's have argument ਕਰ ਲੈਂਦੇ ਹਾਂ ਇਸ ਚੀਜ਼ ਉੱਤੇ ਵੀ ਕੌਣ ਸਹੀ ਕੌਣ ਗਲਤ। ਪਰ ਉਸ ਚੀਜ਼ ਤੋਂ ਪੈਰ ਪਿੱਛੇ ਪੱਟ ਲਿਆ ਗਿਆ, ਫਿਰ ਆਪਦੇ ਕਮੈਂਟਸ ਵੀ ਡਿਲੀਟ ਕਰ ਲਏ ਗਏ। ਤਾਂ ਮੈਂ ਫਿਰ ਸੋਚਿਆ ਵੀ ਤੁਸੀਂ ਸਾਬਿਤ ਹੀ ਕਰਤਾ ਕੌਣ ਸਹੀ ਸੀ ਤੇ ਕੌਣ ਗਲਤ।
ਠੀਕ ਹੈ ਅਗਮ, ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ। ਤਾਂ ਅਗਮ ਸਾਡੇ ਨਾਲ ਮੌਜੂਦ ਸੀਗੇ। ਚੌਦਾਂ ਸਾਲ ਅ, ਦੀ ਲੜਕੀ ਹੈ ਮਹਿਜ਼, ਪਰ ਇੱਛਾਵਾਂ ਬਹੁਤ ਨੇ। ਉੱਡਣਾ ਚਾਹੁੰਦੀ ਹੈ, ਧੀਆਂ ਨੂੰ ਉੱਡਣਾ ਵੀ ਚਾਹੀਦਾ ਹੈ। ਜਰਨਲਿਸਟ ਬਣਨਾ ਚਾਹੁੰਦੀ ਹੈ, ਵੱਖੋ ਵੱਖ ਭਾਸ਼ਾਵਾਂ ਦੇ ਵਿੱਚ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦੀ ਹੈ, ਆਪਣੇ ਸੂਬੇ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦੀ ਹੈ, ਕਿਉਂਕਿ ਸਾਡੀ ਆਵਾਜ਼ ਕਿਤੇ ਨਾ ਕਿਤੇ ਦਬ ਜਾਂਦੀ ਹੈ।
ਮੈਂ ਇੱਕ ਆਖਰੀ ਚੀਜ਼ ਕਹਿ ਸਕਦੀ ਹਾਂ?
ਹਾਂ ਹਾਂ, why not?
It's like ਮੈਂ ਚੀਜ਼ ਦੇਖੀ ਆ ਦੈਟ ਮੇਰੇ ਅਰਾਊਂਡ, ਟੂ ਬੀ ਓਨੈਸਟ, ਮੇਰੇ ਬਹੁਤ ਸਾਰੇ ਫਰੈਂਡਸ, ਫੈਮਿਲੀ ਫਰੈਂਡਸ ਨੇ, ਦੇ ਐਕਚੁਅਲੀ have talent, ਚਾਹੇ ਉਹ ਐਥਲੈਟਿਕ ਨੇ ਜਾਂ ਕੁਝ ਵੀ ਨੇ, ਹਨਾ। ਤੇ ਲੋਕਾਂ 'ਚ ਟੈਲੈਂਟ ਆ, ਬਟ ਸਪੋਰਟ ਨਹੀਂ ਕੀਤੀ ਜਾਂਦੀ ਜਾਂ ਟਾਈਮ ਨਹੀਂ ਦਿੱਤਾ ਜਾਂਦਾ ਘਰਦਿਆਂ ਵੱਲੋਂ ਇਹ ਸਮਝਣ ਵਾਸਤੇ ਵੀ ਸਾਡੇ ਬੱਚੇ 'ਚ ਟੈਲੈਂਟ ਆ।
ਹੂੰ
ਜਦੋਂ ਬੱਚੇ ਨਿਗਲੈਕਟ ਹੁੰਦੇ ਨੇ ਨਾ, ਫਿਰ ਉਹ ਗਲਤ ਪਾਸੇ ਜਾਣਾ ਸ਼ੁਰੂ ਕਰਦੇ ਨੇ। ਨਹੀਂ ਤਾਂ ਕੋਈ ਉਹੀ ਗੱਲ ਆ ਵੀ ਪੈਦਾਇਸ਼ੀ ਤਾਂ ਕੋਈ ਗਲਤ ਨਹੀਂ ਹੁੰਦਾ।
ਹਾਂ ਹਾਂ
ਤੇ ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਕੱਲ ਨੂੰ ਤੁਹਾਨੂੰ ਟਾਈਮ ਦੇਣ, ਤਾਂ ਅੱਜ ਉਹਨਾਂ ਨੂੰ ਟਾਈਮ ਦਿਓ, ਅੱਜ ਉਹਨਾਂ ਨੂੰ ਸਪੋਰਟ ਕਰੋ। ਮੇਰੇ ਪੇਰੈਂਟਸ ਨੇ ਮੈਨੂੰ ਕੀਤਾ ਆ, ਤਾਂ ਇਹ ਗੱਲ ਮੈਂ ਕਹਿ ਸਕਦੀ ਆ ਵੀ ਉਹਨਾਂ ਨੂੰ ਐਗਜ਼ਾਮਪਲ ਮੰਨ ਲਓ ਜਾਂ ਸ਼ਾਇਦ ਇੱਕ ਵਾਰ ਸੋਚੋ ਵੀ ਸਾਡੇ ਬੱਚੇ ਦਾ ਫਿਊਚਰ ਨਾ ਸਾਡੇ ਤੋਂ ਹੀ ਬੈਟਰ ਹੋ ਸਕਦਾ।
ਹੂੰ
Start giving your children time.
Thank you. ਤਾਂ ਇਸ ਗੁੱਡੀਆ ਦੀ ਗੁਜ਼ਾਰਿਸ਼ ਹੈ, ਕਹਿੰਦੇ ਬੱਚਿਆਂ ਨੂੰ ਸਮਾਂ ਦਿਓ, ਸਪੇਸ ਦਿਓ ਉਹਨਾਂ ਨੂੰ। ਉੱਡਣਾ ਚਾਹੁੰਦੇ ਨੇ ਉਹ, ਅਸਮਾਨ ਖਾਲੀ ਹੈ, ਪਰ ਇਹ ਗੁੱਡੀਆ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦੀ ਹੈ ਵੱਖੋ ਵੱਖ ਤਰੀਕਿਆਂ ਦੇ ਨਾਲ, ਪੱਤਰਕਾਰ ਬਣਨਾ ਚਾਹੁੰਦੀ ਹੈ, ਕੁਝ ਸਿਸਟਮ ਨੂੰ, ਕੁਝ ਸਰਕਾਰਾਂ ਨੂੰ ਸਵਾਲ ਕਰਨਾ ਚਾਹੁੰਦੀ ਹੈ, ਪੰਜਾਬ ਦੀ ਆਵਾਜ਼ ਹਰ ਇੱਕ ਪਲੇਟਫਾਰਮ ਤੇ ਬੁਲੰਦ ਕਰਨਾ ਚਾਹੁੰਦੀ ਹੈ। ਵੱਖੋ ਵੱਖ ਭਾਸ਼ਾਵਾਂ ਦੇ ਵਿੱਚ Rajvir Jawanda ਦੇ ਲਈ ਅਰਦਾਸ ਕੀਤੀ ਹੈ ਤਾਂ ਕਿ ਲੋਕ ਅਰਦਾਸ ਕਰਨ, ਜੁੜਨ ਤੇ ਉਹ ਵੀਰ ਸਾਡਾ ਸਿਹਤਯਾਬ ਹੋਵੇ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.